ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel brother dairy farm 'ਚ। ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਸਮਾਲਸਰ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈ ਜਾਂਦਾ। ਅੱਜ ਦੀ ਵੀਡੀਓ 'ਚ ਆ ਸਾਹਮਣੇ ਤੁਸੀਂ ਸਕਰੀਨ ਤੇ ਜਿਹੜੀ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆ। ਪ੍ਰੋਪਰ ਜਾਣਕਾਰੀ ਜਿਹੜੀ ਆ ਉਹ ਆਪਾਂ ਬਾਈ ਸਾਹਿਬ ਤੋਂ ਲੈ ਲਾਂਗੇ, ਕਿਹੜੇ ਸੂਏ ਆ, ਕਿੰਨਾ ਦੁੱਧ ਇਹਨੇ ਪਿਛਲੇ ਸੂਏ ਦਿੱਤਾ, ਕਿੰਨੇ ਟਾਈਮ ਦੀ ਕੱਚੀ ਆ। ਘਰੇਲੂ ਪਸ਼ੂ ਆ ਬਾਈ ਦੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਥੋੜ੍ਹੇ ਪਸ਼ੂ ਘਰੇ ਰੱਖੇ ਵੇ ਆ ਬਾਈ ਦੇ, ਜਦੋਂ ਕੋਈ ਵਿੱਚ ਪਸ਼ੂ ਤਿਆਰ ਹੋ ਜਾਂਦਾ ਤਾਂ ਬਾਈ ਫਿਰ ਇੱਕ ਅੱਧਾ ਨਗ ਸੇਲ ਕਰ ਦਿੰਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ?
ਤਰਸੇਮ ਸਿੰਘ ਜੀ।
ਠੀਕ ਹੈ ਜੀ। ਤੇ ਘਰ ਦੀ ਕੋਈ ਆ ਵਹਿੜ ਆਪਣੀ?
ਹਾਂ, ਘਰ ਦੀ ਹੈ ਜੀ।
ਕਿਹੜਾ ਸੂਆ ਸੂਣਾ ਜੀ ਇਹਨੇ?
ਇਹਨੇ ਦੂਜਾ ਸੂਆ ਸੂਣਾ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹ ਤਾਂ 20 ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਆ, 20 ਤਰੀਕ ਨੂੰ ਦਿਨ ਪੂਰੇ ਆ। ਤੇ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ ਨੇ?
ਇਹਨੇ 16-17 ਕਿਲੋ ਦਿੱਤਾ ਜੀ।
ਠੀਕ ਹੈ ਜੀ। ਹੁਣ ਇਹਦੇ ਸੀਮਨ ਕਿਹੜਾ ਲੱਗਿਆ, ਕੋਈ ਪਤਾ?
ਸੀਮਨ ਦਾ ਨਹੀਂ ਪਤਾ ਜੀ।
ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ, ਦੂਜਾ ਸੂਆ ਸੂਣਾ ਤੇ 20 ਤਰੀਕ ਨੂੰ ਦਿਨ ਪੂਰੇ ਆ। ਅੱਜ ਤਰੀਕ ਹੈਗੀ ਆ 13, 7 ਦਿਨ ਪਏ ਆ ਸੂਣ 'ਚ, ਪੂਰੇ ਹੋਣ 'ਚ। ਬਾਕੀ ਉੱਤੇ ਵੀ ਲਿਜਾ ਸਕਦੀ ਆ। ਤੇ ਪਿਛਲੇ ਸੂਏ ਇਹਨੇ 16 ਕਿਲੋ ਦੁੱਧ ਦਿੱਤਾ। ਬਾਈ ਤੋਰ ਦੀਂ ਇਹਨੂੰ ਮਾੜੀ। ਬਾਕੀ ਦੇਖ ਸਕਦੇ ਆ ਸੀਮਨ ਦੀ ਜਿਹੜੀ ਡਿਟੇਲ ਆ, ਉਹ ਬਾਈ ਨੂੰ ਜਾਣਕਾਰੀ ਹੈ ਨਹੀਂ ਗੀ ਸੀਮਨ ਬਾਰੇ। ਵੈਸੇ ਲੱਗਿਆ ਚੰਗਾ ਹੀ ਸੀਮਨ। ਦੇਖ ਸਕਦੇ ਆ ਦੋਸਤੋ, ਪੂਰੀ ਚੰਗੀ ਵਹਿੜ ਆ, ਬਹੁਤ ਸੋਹਣਾ ਹੱਥੀਂ ਚਵਾਈ ਵਾਲਾ ਥਣ ਆ ਮੋਟਾ ਮੋਟਾ। ਬਾਕੀ ਪਲੀ ਸੰਭੀ ਵੀ ਚੰਗੀ ਆ, ਦੇਖ ਸਕਦੇ ਆ। ਮੋੜ ਲਿਆ ਬਾਈ। ਦੇਖ ਸਕਦੇ ਆ ਦੋਸਤੋ। ਪੂਰੀ ਚੰਗੀ ਵਹਿੜ ਆ ਪ੍ਰਿੰਟ ਵਾਲੀ। ਤੇ ਇਹ ਐਰ ਸ਼ਹਿਰ ਨਾਲ ਥੋੜ੍ਹੀ ਜਿਹੀ ਕ੍ਰਾਸ ਪੈਂਦੀ ਆ। ਤੇ ਬਾਕੀ ਇਹਦਾ ਰੇਟ ਆ ਉਹ ਬਾਈ ਤੋਂ ਆਪਾਂ ਪੁੱਛ ਲੈਂਦੇ ਆ। ਤੇ ਬਾਈ ਇਹਦਾ ਮੁੱਲ ਕੀ ਕਰਦੇ ਆ ਜੀ?
ਇਹਦਾ 82,000 ਆ ਜੀ।
ਠੀਕ ਆ, 82,000 ਮੁੱਲ। ਮਾਣ ਤਾਨ ਤਾਂ ਹੋ ਜੂ ਵਿੱਚੋਂ?
ਹਾਂਜੀ, ਹੋ ਜੂ।
ਫੋਨ ਨੰਬਰ ਦੱਸ ਦਿਓ ਜੀ।
98148 ਜੀ।
98148।
94688।
94688, 98148 94688, ਇਹ ਬਾਈ ਦਾ ਕੰਟੈਕਟ ਨੰਬਰ ਆ। ਜਰੂਰ ਕੰਟੈਕਟ ਕਰਿਓ ਦੋਸਤੋ। ਪੂਰੀ ਚੰਗੀ ਵਹਿੜ ਆ। ਬਾਕੀ ਥਣ ਥੁਣ ਦੇਖ ਸਕਦੇ ਹੋ ਤੁਸੀਂ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਵੀਡੀਓ ਵੇਖਣ ਲਈ ਧੰਨਵਾਦ।